ਬਹੁਤ ਵਧੀਆ ਯਾਰ ਬਹੁਤ ਵਧੀਆ ਸਪੋਰਟ ਹੈ ਹਾਂਜੀ ਬਹੁਤ ਵਧੀਆ ਹਾਂਜੀ ਮੀਟ ਦਾ ਤੌਰ ਤੇ ਦੇਖੋ ਜੀ ਬਹੁਤ ਵਧੀਆ ਜਿਹੜਾ ਮਾਹੌਲ ਹੈ ਜੁਜਬਖਰਗੀਆਂ ਦੇ ਵਿੱਚ ਤੇ ਡਿਵੈਲਪਮੈਂਟ ਦੇ ਨਾਮ ਤੇ ਵਿਕਾਸ ਦੇ ਨਾਮ ਤੋਂ ਲੋਕ ਪਾਰਟੀ ਵੱਲ ਤੋਂ ਉੱਪਰ ਉੱਠੀ ਜਿਹੜੀਆਂ ਵੋਟਾਂ ਨੇ ਉਹ ਪਾ ਰਹੀਆਂ ਕਿਉਂਕਿ ਲੋਕ ਇਸ ਗੱਲ ਨੂੰ ਸਮਝਦੇ ਆ ਕਿ ਦੂਜੇ ਨੂੰ ਵੋਟਾਂ ਪਾਉਣੀਆਂ ਤੇ ਇਹ ਮੰਨੋ ਵੀ ਖੁਦ ਸਿੱਤ ਨਾਲੀ ਗੱਲ ਹੈ ਕਿਉਂਕਿ ਉਹਨਾਂ ਦਾ ਇੱਕੋ ਗੱਲ ਕਹਿੰਦੀ ਆ ਵੀ ਸਾਡੀ ਕਿਹੜਾ ਸਰਕਾਰ ਐਸੀ ਕਰੀ ਤੋ ਲੋਕ ਜੀ ਦੀ ਸਰਕਾਰ ਹੈ ਜਿਹੜਾ ਬਰਨਾਲ ਦੀ ਡਿਵੈਲਪਮੈਂਟ ਕਰਾ ਸਕਦਾ ਵਿਕਾਸ ਕਰਵਾ ਸਕਦਾ ਲੋਕ ਪੂਰੇ ਦਾ ਸਾਥ ਹੈ ਜਿਹੜਾ ਉਹ ਦੇਣਗੇ ਕਿਉਂਕਿ ਲੋਕਾਂ ਨੇ ਪਿਛਲੇ 35 ਸਾਲੇ ਸੰਤਾਪ ਹੋ ਗਿਆ 2.5 ਸਾਲ ਜੇ ਆਮ ਆਦਮੀ ਪਾਰਟੀ ਸਰਕਾਰ ਚ ਰਹੀ ਤਾਂ ਸੈਂਕੜੇ ਕੰਮ ਹੈ ਜਿਹੜੇ ਉਹ ਸ਼ਹਿਰ ਚ ਪਿੰਡਾਂ ਦੇ ਵਿੱਚ ਹੋਏ ਆ ਤਕਰੀਬਨ 600 ਕਰੋੜ ਰੁਪਇਆ ਬਰਨਾਲੇ ਜ਼ਿਲ੍ਹੇ ਚ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਦਿੱਤਾ 300 ਕਰੋੜ ਰੁਪਇਆ ਰਿਹਾਸ਼ਨ ਪਾਰਟਮੈਂਟ ਲਈ 86 ਕਰੋੜ ਰੁਪਇਆ ਸਾਡੇ ਵਾਟਰ ਸਪਲਾਈ ਤੇ ਜਿਹੜਾ ਸੀਵਰੇਜ ਲਈ ਦਿੱਤਾ ਤੇ ਪਿੰਡਾਂ ਦੇ ਵਿੱਚ 35 ਕਰੋੜ ਰੁਪਏ ਛੱਪੜਾਂ ਲਈ 60 ਕਰੋੜ ਰੁਪਏ ਸੜਕਾਂ ਲਈ ਲਾਇਬ੍ਰੇਰੀਆਂ ਲਈ ਪਿੰਡਾਂ ਦੀਆਂ ਗਲੀਆਂ ਨਾਲੀਆਂ ਲਈ ਹਸਪਤਾਲ ਲਈ 1-1 ਕਰੋੜ ਸੋ ਇਹ ਸਾਰੀਆਂ ਚੀਜ਼ਾਂ ਦੀ ਲੋਕਾਂ ਚਰਚਾ ਲੋਕ ਕਹਿੰਦੇ ਸਰਕਾਰ ਦਾ ਬੰਦਾ ਜਿੱਤੇ ਤਾਂ ਹੀ ਪੈਸੇ ਆਇਆ ਨਹੀਂ ਕਿਸੇ ਨੇ ਇੱਥੇ 600 ਰੁਪਏ ਨਹੀਂ ਸੀ ਦੇਣਾ 60 ਕਰੋੜ ਤਾਂ ਦੂਰ ਦੀ ਗੱਲ ਹੈ ਸੋ ਲੋਕਾਂ ਨੂੰ ਪਤਾ ਵੀ ਹਜੇ بڑے ਕੰਮ ਹੋਗੇ ਬੜੇ ਰਹਿੰਦੇ ਆ ਇਸ ਲਈ ਰਹਿੰਦੇ ਕੰਮ ਕਰਾਉਣ ਲਈ ਵੀ ਲੋਕ ਜਿਹੜੇ ਆ ਬਰਨਾਲੇ ਦੇ ਉਹ ਪਾਰਟੀ ਵਾਈ ਚੁੱਕ ਰੁੱਕ ਕੇ ਜਿਵੇਂ ਸਰ ਆਮ ਆਦਮੀ ਪਾਰਟੀ ਦਾ ਸਾਥ ਦੇ ਨਾਲ ਦੀ ਪਾਰਟੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਗੜ ਕੇ ਆ ਜਾਂਦਾ ਬਰਨਾਲਾ ਨੂੰ ਲੱਗਦਾ ਵੀ ਇਹ ਗੜ ਇਸ ਤੈ ਕੰਮ ਰਹੇਗਾ 100% ਜੀ ਜਿਸੀ ਤਰ੍ਹਾਂ ਕੰਮ ਰਹੇਗਾ ਇਹ ਵੱਡੀ ਲੀਡ ਜਿਹੜੀ ਹਰ ਜਿੱਤਾਂ ਦੀ ਜਿਹੜੀ ਤਰ ਜਿਹੜੀ ਹੋਣੀ ਹੈ